ਕਰਨਾ ਕਰੀਏ। ਆਓ ਸਾਰੇ ਪਿਆਰ ਦੇ ਨਾਲ ਸਤਿਗੁਰੂ ਜੀ ਦੇ ਵੱਲੋਂ ਇਹ ਜੋ ਬ੍ਰਹਮ ਦਾ ਉਪਦੇਸ਼ ਤੇ ਜੋ ਭਾਈ ਗੁਰਦਾਸ ਜੀ ਸਾਨੂੰ ਉਪਦੇਸ਼ ਜੀਵਨ ਜਾਚ ਲਈ ਬਖਸ਼ ਰਹੇ ਹਨ, ਇਸ ਨੂੰ ਸਰਵਣ ਕਰਨਾ ਕਰੀਏ ਜੀ।
ਸਤਨਾਮ ਸ੍ਰੀ waheguru ਸਾਹਿਬ ਜੀ। ਸਿੱਧ ਸਾਧਕ ਮਿਲ ਜਾਗਦੇ, ਕਰ ਸਿਵਰਾਤੀ ਜਾਤੀ ਮੇਲਾ।
ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕਿ ਸਿੱਧਾਂ ਦੇ ਨਾਲ ਜਿਹੜੀ ਸਤਿਗੁਰੂ ਜੀ ਦੀ ਗੋਸ਼ਟ ਹੋਈ, ਉਸ ਦੇ ਬਾਬਤ ਇਹ ਜੋ ਪੌੜੀ ਰਚੀ ਹੈ ਕਿ ਸਿੱਧ ਸਾਧਕ ਜੋ ਸਾਧਨਾ ਕਰਨ ਵਾਲੇ ਤੇ ਜੋ ਯਾਤਰੀ ਇਹ ਜੋ ਮੇਲੇ ਦੇ ਜੋ ਫੱਗਣ ਦੇ ਮਹੀਨੇ ਦਾ ਜੋ ਸ਼ਿਵਰਾਤਰੀ ਦਾ ਮੇਲਾ ਹੁੰਦਾ ਹੈ, ਭਾਵ ਕਿ ਜਗਰਾਤਾ ਕਰਦੇ ਹਨ। ਕਿ ਜਦੋਂ ਇਹ ਸ਼ਿਵਰਾਤਰੀ ਮੰਨੀ ਗਈ ਹੈ ਕਿ ਜਦੋਂ ਭਗਵਾਨ ਨੇ ਮੋਹਣੀ ਅਵਤਾਰ ਧਾਰਨ ਕੀਤਾ ਸੀ ਤੇ ਸ਼ਿਵਜੀ ਉਸ ਵੇਲੇ ਜੋ ਆਪਣਾ ਭਿਆਨਕ ਰੂਪ ਧਾਰ ਕਰਕੇ ਆਇਆ ਸੀ, ਉਸ ਦੇ ਪਿੱਛੇ ਐਵੇਂ ਦੌੜਿਆ ਕਿ ਇਸ ਦੀ ਜੋ ਬਿੰਦ ਪਾਤ ਹੋਣ ਕਰਕੇ ਜੋ ਗੋਰਖਨਾਥ ਤੇ ਮਛਿੰਦਰਨਾਥ ਦਾ ਜੋ ਜਨਮ ਹੋਇਆ, ਇਸ ਨੂੰ ਜੋ ਸ਼ਿਵਰਾਤਰੀ ਕਹਿੰਦੇ ਹਨ। ਤੇ ਮਹਾਨ ਕੋਸ਼ ਤੇ ਪੁਰਾਣੇ ਜੋ ਗ੍ਰੰਥਾਂ ਦੇ ਅਨੁਸਾਰ ਜੋ ਸ਼ਿਵ ਦੀ ਜੋ ਪਿਆਰੀ ਜੋ ਦੁਰਗਾ ਮੰਗਲਮਿਆ ਰਾਤਰੀ ਫੱਗਣ ਦੀ ਵਿਧੀ ਜੋ ਕਹਿੰਦੇ ਜੋ ਚੌਦਵੀਂ ਸ਼ਿਵ ਨੂੰ ਜੋ ਪ੍ਰਧਾਨ ਦੇਵਤਾ ਮੰਨਣ ਵਾਲੇ ਇਸ ਦਿਨ ਜੋ ਉਤਸਵ ਜੋ ਤਿਉਹਾਰ ਹੈ ਇਸ ਨੂੰ ਮਨਾਉਂਦੇ ਹਨ। ਇਹ ਜੋ ਸ਼ਿਵਰਾਤਰੀ ਦਾ ਤਿਉਹਾਰ ਐਵੇਂ ਮਨਾਇਆ ਜਾਂਦਾ।
ਮਹਾਦੇਉ ਅਵਧੂਤ ਹੈ, ਕਵਲਾਸਨ ਆਸਣ ਰਸ ਕੇਲਾ।
ਮਹਾਦੇਵ ਮਹਾਦੇਵ ਜੋ ਆਪਣੇ ਆਪ ਨੂੰ ਅਵਧੂਤ ਭਾਵ ਕੇ ਵਿਰਕਤ ਕਹਾਉਂਦਾ ਹੈ ਅਤੇ ਜੋ ਕਵਲਾਸਨ ਭਾਵ ਕੇ ਕਵਲ ਆਸਨ, ਕਮਲ ਦੇ ਉੱਤੇ ਜੋ ਆਸਣ ਲਾਉਣ ਵਾਲਾ ਜੋ ਬ੍ਰਹਮਾ, ਉਸ ਨੂੰ ਭਾਵ ਕਿ ਜੋ ਕਮਲ ਦੇ ਉੱਪਰ ਜੋ ਆਸਣ ਲਾਉਂਦਾ ਹੈ ਉਹ ਬ੍ਰਹਮਾ, ਜੋ ਉਸ ਦਾ ਰਸ ਹੈ ਜੋ ਆਨੰਦ ਲੈ ਰਿਹਾ ਹੈ।
ਗੋਰਖ ਜੋਗੀ ਜਾਗਦਾ, ਗੁਰ ਮਾਛਿੰਦਰ ਧਰੀ ਸੋ ਧਰੇਲਾ।
ਜੋ ਗੋਰਖ ਜੋਗੀ ਜਾਗਦਾ ਹੈ, ਭਾਵ ਕਿ ਉਸ ਦਾ ਗੁਰੂ ਜੋ ਮਛਿੰਦਰ ਨਾਥ, ਭਾਵ ਕਿ ਇਸਤਰੀ ਜਿਸ ਨੇ ਦੀ ਜੋ ਪੁਨਰ ਵਿਆਹ ਦੀ ਜੋ ਰੀਤ ਬਿਨਾਂ ਧਾਰਨ ਕੀਤੀ ਸੀ, ਇਸ ਦੇ ਪਰਥਾਏ ਜੋ ਮਛਿੰਦਰ ਨਾਥ ਦੀ ਜੋ ਸਾਖੀ ਇਸ ਪ੍ਰਕਾਰ ਹੈ ਕਿ ਜੋ ਮਛਿੰਦਰ ਨਾਥ ਜੋ ਗੋਰਖਨਾਥ ਦਾ ਗੁਰੂ ਸੀ ਤੇ ਜੋ ਸ਼ਿਵਜੀ ਦੀ ਅੰਸ਼ ਤੋਂ ਪੈਦਾ ਹੋਇਆ ਸੀ, ਇਸ ਨੇ ਬਹੁਤ ਹੀ ਤਪੱਸਿਆ ਕੀਤੀ ਤੇ ਯੋਗ ਸਾਧਨਾ ਦੁਆਰਾ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ, ਪਰ ਇਸ ਦੇ ਮਨ ਨੂੰ ਜੋ ਸ਼ਾਂਤੀ ਨਾ ਆਈ ਤੇ ਮਨ ਅੰਦਰ ਵਿਕਾਰਾਂ ਦੀ ਇਸ ਦੇ ਜੋ ਅੱਗ ਉਹ ਪ੍ਰਬਲ ਹੋਈ ਸੀ। ਫਿਰ ਇਸ ਦੇ ਮਨ ਨੂੰ ਇੰਨੀ ਤਪੱਸਿਆ ਕਰਨ ਦੇ ਕਾਰਨ ਵੀ ਜੋ ਸ਼ਾਂਤੀ ਨਾ ਆਈ ਤੇ ਉਸ ਅੱਗ ਨੂੰ ਬੁਝਾਉਣ ਲਈ ਇਸ ਨੇ ਕੋਈ ਸੋਚ ਵਿਚਾਰ ਕੀਤੀ। ਇਸ ਨੇ ਆਪਣੀ ਸਿੱਧੀ ਦੇ ਬਲ ਨਾਲ ਜਾਣਿਆ ਕਿ ਜੋ ਸੰਗਲਾ ਦੀਪ ਦਾ ਜੋ ਰਾਜਾ ਹੈ ਅਮਰੂ ਮ੍ਰਿਤ ਨੂੰ ਜੋ ਪ੍ਰਾਪਤ ਹੋ ਗਿਆ ਹੈ, ਤੇ ਇਸ ਨੇ ਆਪਣੀ ਦੇਹ ਜੋ ਬਰਫਾਨੀ ਪਹਾੜਾਂ ਦੇ ਵਿੱਚ ਛੱਡ ਕੇ ਜੋ ਸੂਖਮ ਸਰੀਰ ਦੇ ਦੁਆਰਾ ਪਰ ਕਾਇਆ ਪ੍ਰਵੇਸ਼ ਸਿੱਧੀ ਦਾ ਸਹਾਰਾ ਲੈ ਕਰਕੇ ਜੋ ਅਮਰੂ ਰਾਜੇ ਦੀ ਦੇਹ ਦੇ ਵਿੱਚ ਜਾ ਕੇ ਪ੍ਰਵੇਸ਼ ਇਸ ਨੇ ਕੀਤਾ। ਉਸ ਦੀ ਦੇਹ ਦੇ ਵਿੱਚ ਪ੍ਰਵੇਸ਼ ਹੋਣ ਕਰਕੇ ਜੋ ਪਦਮਣੀਆਂ ਦੇ ਲਾਲਚ ਦੇ ਵਿੱਚ ਇਹ ਜੋਗੀ ਜੋ ਕਾਮ ਵਾਸ਼ਨਾ ਨੂੰ ਪੂਰਾ ਕਰਦਾ ਰਿਹਾ ਤੇ ਫਿਰ ਵੀ ਇਸ ਦੀ ਜੋ ਪੂਰਤੀ ਨਾ ਹੋਈ। ਇਉਂ ਹੀ ਜੋ ਵਿਸ਼ਿਆਂ ਦੀ ਜੋ ਦੀ ਵਿਸ਼ਿਆਂ ਦੇ ਵਿੱਚ ਇਹ ਫਸਿਆ ਰਿਹਾ, ਕਈ ਵਰ੍ਹੇ ਲੰਘ ਗਏ। ਤੇ ਉਧਰ ਜੋ ਨੇਮਨਾਥ ਦੇ ਚੇਲੇ ਜੋ ਬਾਲ ਗੁੰਦਾਈ ਤੇ ਗੋਰਖਨਾਥ ਨੂੰ ਜੋ ਤਰਕ ਮਾਰੀ ਸੀ, ਤੇ ਜੇ ਗੋਰਖ ਤੂੰ ਆਪਣੀ ਜੋ ਜਾਤੀ ਜੋ ਸਦਾਉਂਦਾ ਹੈ, ਪਰ ਤੇਰਾ ਜੋ ਗੁਰੂ ਤਾਂ ਜੋ ਸੰਗਲਾ ਦੀਪ ਦੇ ਵਿੱਚ ਗ੍ਰਹਿਸਥੀ ਜੋ ਬਣਿਆ ਬੈਠਾ ਹੈ, ਉਹ ਉੱਥੇ ਰਾਜਾ ਜੋ ਅਮਰੂ ਦੀਆਂ ਜੋ ਪਦਮਨੀਆਂ ਹਨ ਉਹਨਾਂ ਦੇ ਨਾਲ ਭੋਗ ਕਰਦਾ ਹੈ, ਸੁੱਖ ਮਾਣਦਾ ਹੈ। ਇਹ ਮਿਹਣਾ ਸੁਣ ਕੇ ਜਦੋਂ ਗੋਰਖਨਾਥ ਆਪਣੇ ਗੁਰੂ ਨੂੰ ਜੋ ਵਿਸ਼ਿਆਂ ਦੇ ਖੂਹ ਦੇ ਵਿੱਚ ਕੱਢਣ ਵਾਸਤੇ ਭੇਸ ਜੋ ਬਦਲ ਕਰਕੇ ਰਾਜੇ ਦੇ ਵਿੱਚ ਦਾਖਲ ਹੋਇਆ ਹੈ, ਕਿਉਂਕਿ ਉਸ ਦਾ ਜੋ ਹੁਕਮ ਸੀ ਕਿ ਕੋਈ ਕੰਨ ਪਾਟਾ ਜੋ ਜੋਗੀ ਮੇਰੇ ਰਾਜ ਦੇ ਵਿੱਚ ਆਵੇ ਤੇ ਉਸ ਦੀ ਜੋ ਹੱਦ ਦੇ ਅੰਦਰ ਨਹੀਂ ਸੀ ਜੋ ਵੜ ਸਕਦਾ, ਭਾਵ ਸੀ ਉਸ ਦੇ ਰਾਜੇ ਦੀ ਜੋ ਹੱਦ ਸੀ ਉਸ ਦੇ ਵਿੱਚ ਨਹੀਂ ਸੀ ਵੜ ਸਕਦਾ। ਇਸ ਨੇ ਜੋ ਆਪਣੇ ਕੰਨ ਲੁਕਾ ਕਰਕੇ ਜਿਹੜਾ ਜੋ ਗਵੱਈਆ ਸੀ ਉਸ ਦੇ ਨਾਲ ਤਬਲਾ ਵਜਾਉਂਦਿਆਂ ਹੋਇਆ ਉਸ ਦਾ ਜੋ ਸ਼ਾਗਿਰਦ ਬਣ ਕਰਕੇ ਗੋਰਖਨਾਥ ਨੇ ਤਬਲਾ ਵਜਾਉਣਾ ਸਿੱਖਿਆ ਤੇ ਇੱਕ ਦਿਨ ਤਬਲੇ ਵਾਲਾ ਜੋ ਬਿਮਾਰ ਹੋ ਗਿਆ ਤੇ ਉਸ ਸਮੇਂ ਇਸ ਗੋਰਖਨਾਥ ਨੇ ਰਾਜੇ ਦੀ ਸਭਾ ਦੇ ਵਿੱਚ ਇਸ ਨੂੰ ਭੇਜ ਦਿੱਤਾ ਤੇ ਉੱਥੇ ਗੋਰਖਨਾਥ ਨੇ ਜੋ ਤਬਲੇ ਨੂੰ ਸੁਰ ਕਰਕੇ ਉਸ ਵਿੱਚ ਜੋ ਛਾਪ ਲਈ ਤੇ ਮਛਿੰਦਰਨਾਥ ਦੀ ਜੋ ਵਿਸ਼ੇ ਰਸ ਦੇ ਵਿੱਚ ਫਸੀ ਹੋਈ ਆਤਮਾ ਨੂੰ ਜਗਾਇਆ। ਇਸ ਨੇ ਤਬਲੇ ਦੇ ਵਿੱਚੋਂ ਹੀ ਆਵਾਜ਼ ਐਸੀ ਕੱਢੀ ਕਿ ਜਾਗ ਮਛਿੰਦਰ ਗੋਰਖ ਜਾਗ। ਇਹ ਸੁਣ ਕਰਕੇ ਜੋ ਮਛਿੰਦਰ ਨਾਥ ਸ਼ਰਮਸਾਰ ਜਿਹਾ ਹੋਇਆ ਤਾਂ ਫਿਰ ਆਪਣੇ ਆਪ ਉੱਪਰ ਜੋ ਘਿਰਨਾ ਕੀਤੀ ਕਿ ਮੇਰਾ ਚੇਲਾ ਜੋ ਜਤੀ ਹੈ, ਪਰ ਮੈਂ ਜੋ ਵਿਕਾਰੀ ਹੋਇਆ ਪਿਆ ਹਾਂ। ਤਦੋਂ ਤੋਂ ਇਸ ਨੇ ਜੋ ਅਮਰੂ ਰਾਜੇ ਦੀ ਜੋ ਦੇਹ ਛੱਡ ਦਿੱਤੀ ਤੇ ਗੋਰਖਨਾਥ ਨੂੰ ਨਾਲ ਲੈ ਕਰਕੇ ਆਪਣੀ ਦੇਹ ਦੇ ਵਿੱਚ ਪ੍ਰਵੇਸ਼ ਹੋਇਆ ਤੇ ਫਿਰ ਗੋਰਖਨਾਥ ਨੇ ਜੋ ਮਛਿੰਦਰ ਨਾਥ ਨੂੰ ਲਿਆ ਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨੀ ਪਾਇਆ ਤੇ ਬੇਨਤੀ ਇਸ ਪ੍ਰਕਾਰ ਕੀਤੀ ਕਿ ਇਸ ਨੂੰ ਉਪਦੇਸ਼ ਦੇ ਕੇ ਇਸ ਦੀ ਕਲਿਆਣ ਕਰਨਾ ਕਰੋ। ਉਸ ਸਮੇਂ ਸਤਿਗੁਰੂ ਜੀ ਨੇ ਜੋ ਮਛਿੰਦਰ ਨਾਥ ਦੇ ਪਰਥਾਏ ਉਸ ਨੂੰ ਜੋ ਸੰਬੋਧਨ ਕਰਦਿਆਂ ਹੋਇਆਂ ਜੋ ਸ਼ਬਦ ਉਚਾਰਨ ਕੀਤਾ, ਸੁਣ ਮਛਿੰਦਰਾ ਨਾਨਕ ਬੋਲੇ, ਵਸ ਵਸ ਗਤ ਪੰਚ ਕਰੇ ਨਹਿ ਡੋਲੇ। ਇਹ ਸ਼ਬਦ ਸਤਿਗੁਰੂ ਜੀ ਨੇ ਜਦੋਂ ਬਖਸ਼ਿਆ ਇਸ ਦਾ ਕਲਿਆਣ ਕਰਨ ਵਾਸਤੇ, ਜਿਸ ਪਰਥਾਏ ਜੋ ਅਗਲੀ ਪੰਕਤੀ ਆ ਰਹੀ ਹੈ ਸਰਵਣ ਕਰੋ ਜੀ।
ਸਤਿਗੁਰ ਜਾਗ ਜਗਾਇਦਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ।
ਸਤਿਗੁਰੂ ਜੀ ਆਪ ਜੋ ਗਿਆਨ ਅਵਸਥਾ ਦੇ ਵਿੱਚ ਜਾਗਦੇ ਹਨ ਤੇ ਗੁਰਸਿੱਖਾਂ ਨੂੰ ਵੀ ਜੋ ਗਿਆਨ ਅਵਸਥਾ ਦੇ ਵਿੱਚ ਜਗਾਉਂਦੇ ਹਨ ਤੇ ਅੰਮ੍ਰਿਤ ਵੇਲੇ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਬੈਠ ਕਰਕੇ ਭਾਵ ਕੇ ਗੁਰਸਿੱਖਾਂ ਦੇ ਨਾਲ ਸੰਗਤ ਨੂੰ ਮੇਲ ਕਰਦੇ, ਭਾਵ ਕੇ ਸੰਗਤ ਸਤ ਸੰਗਤ ਕਰਦੇ।
ਨਿਜ ਘਰ ਤਾੜੀ ਲਾਇਨ, ਅਨਹਦ ਸ਼ਬਦ ਪਿਰਮ ਰਸ ਖੇਲਾ।
ਸਤਿਗੁਰੂ ਜੀ ਆਪਣੇ ਸਰੂਪ ਜੋ ਨਿੱਜ ਘਰ ਸਰੂਪ ਦੇ ਵਿੱਚ ਹੀ ਜੋ ਪਰਉਪਕਾਰ ਕਰਨ ਲਈ ਸਮਾਧੀ ਲਾਉਂਦੇ ਹਨ। ਇੱਕ ਰਸ ਸ਼ਬਦ ਦੇ ਵਿੱਚ ਪ੍ਰੇਮ ਰਸ ਦੀ ਜੋ ਖੇਡ ਨੂੰ ਖੇਡਦੇ ਹਨ।
ਆਦਿ ਪੁਰਖ ਆਦੇਸ ਹੈ, ਅਲਖ ਨਿਰੰਜਨ ਨੇਹੁ ਨਵੇਲਾ।
ਜੋ ਸੰਸਾਰ ਦੇ ਮੁੱਢ ਤੋਂ ਹੀ ਜੋ ਵਿਆਪਕ ਹੈ ਉਸ ਪ੍ਰਭੂ ਨੂੰ ਨਮਸਕਾਰ ਹੈ, ਜੋ ਲਖਨ ਤੋਂ ਰਹਿਤ ਹੈ, ਜੋ ਨਿਰੰਜਨ ਭਾਵ ਕੇ ਅੰਜਨ ਜੋ ਮਾਇਆ ਦੀ ਕਾਲਖ ਤੋਂ ਰਹਿਤ ਹੈ, ਉਸ ਪਰਮੇਸ਼ਰ ਦਾ ਜੋ ਪ੍ਰੇਮ ਹੈ ਜੋ ਸਦਾ ਹੀ ਜੋ ਨਵਾਂ ਹੈ, ਉਸ ਪਰਮੇਸ਼ਰ ਦੇ ਨਾਲ ਹੀ ਜੋ ਪ੍ਰੇਮ ਉਹ ਲਾ ਲੈਣਾ ਕਰੋ। ਇਹ ਵੇਲਾ ਫਿਰ ਹੱਥ ਨਹੀਂ ਆਉਣਾ। ਭਾਵ ਕਿ ਉਸ ਪਰਮੇਸ਼ਰ ਨੂੰ ਧਿਆਉਣਾ ਕਰੀਏ। ਇਹ ਜੋ ਵੇਲਾ ਇੱਕ ਵਾਰ ਬਤੀਤ ਹੋ ਜਾਂਦਾ ਹੈ, ਫਿਰ ਇਹ ਹੱਥ ਨਹੀਂ ਆਉਂਦਾ।
ਚੇਲੇ ਤੇ ਗੁਰ, ਗੁਰ ਤੇ ਚੇਲਾ।
ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿੱਖ ਭਾਈ ਲਹਿਣਾ ਜੀ, ਉਹਨਾਂ ਦੇ ਚਰਨੀ ਪੈ ਕਰਕੇ, ਸਤਿਗੁਰੂ ਜੀ ਦੇ ਚਰਨੀ ਪੈ ਕਰਕੇ ਜੋ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਕਿ ਸਿੱਖ ਤੋਂ ਜੋ ਗੁਰੂ, ਗੁਰੂ ਤੋਂ ਜੋ ਚੇਲਾ, ਭਾਵ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੰਗਤ ਕਰਕੇ ਚੇਲੇ ਰੂਪ ਦੇ ਵਿੱਚ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਰੂਪ ਹੋ ਗਏ। ਇਹ ਜੋ ਸਿੱਖ ਤੇ ਚੇਲੇ ਦੀ ਜੋ ਰੀਤ, ਐਵੇਂ ਹੀ ਅੱਗੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੰਗਤ ਕਰਕੇ ਚੇਲੇ ਰੂਪ ਦੇ ਵਿੱਚ ਗੁਰ ਤੋਂ ਚੇਲਾ, ਚੇਲੇ ਤੋਂ ਗੁਰ ਦੀ ਜੋ ਰੀਤ ਕਰਕੇ ਗੁਰੂ ਅਮਰਦਾਸ ਜੀ ਰੂਪ ਹੋ ਗਏ। ਭਾਵ ਕਿ ਜੋਤ ਇੱਕ ਹੀ ਹੈ, ਦੇਹ ਹੀ ਵੱਖਰੀ ਹੈ। ਇਸ ਦੇ ਰੂਪ ਇਹ ਜੋ ਚੇਲੇ ਤੇ ਗੁਰ ਦੀ ਜੋ ਪੰਕਤੀ ਹੈ, ਇਹ ਜੋ ਸਿੱਖਿਆ ਹੈ, ਇਹ ਜੋ ਕਥਨ ਕੀਤੀ ਹੈ।
ਬ੍ਰਹਮਾ ਬਿਸ਼ਨ ਮਹੇਸ਼ ਤਰੈ, ਸੈ ਸਾਰੀ ਭੰਡਾਰੀ ਰਾਜੇ।
ਬ੍ਰਹਮਾ, ਵਿਸ਼ਨ, ਵਿਸ਼ਨੂੰ ਜੀ ਤੇ ਮਹੇਸ਼ ਸ਼ਿਵ ਜੀ, ਇਹ ਜੋ ਤਿੰਨੇ ਜੋ ਦੇਵਤੇ ਜੋ ਸੰਸਾਰ ਦੀ ਜੋ ਉਤਪਤੀ ਕਰਨ ਵਾਲੇ ਜੋ ਰਜੋ ਗੁਣੀ ਹਾਂ, ਤੇ ਵਿਸ਼ਨੂੰ ਜੋ ਭੰਡਾਰੀ ਰੂਪ ਹੋ ਕਰਕੇ ਜੋ ਸਭ ਦੀ ਜੋ ਪਾਲਣਾ ਕਰਦਾ ਹੈ ਤੇ ਸਤੋ ਗੁਣੀ ਹੈ, ਤੇ ਸ਼ਿਵ ਜੀ ਜੋ ਤਮੋ ਗੁਣੀ ਦੀ ਬਿਰਤੀ ਰੱਖਦਾ ਹੈ ਕਿ ਜਿਸ ਨੂੰ ਜੋ ਸਭ ਦੀ ਜੋ ਲੈਤਾ ਕਰਨ ਦੀ ਜੋ ਆਦਤ ਹੈ, ਕਿਉਂਕਿ ਇਹ ਜੋ ਤਮੋ ਗੁਣੀ ਜੋ ਬਿਰਤੀ ਜੋ ਕਰੋਧੀ ਅਤੇ ਨਾਸ਼ ਕਰਨ ਵਾਲਾ ਸੁਭਾਅ ਰੱਖਦਾ ਹੈ। ਇਉਂ ਹੀ ਇਹ ਜੋ ਤਿੰਨੇ ਜੋ ਪਰਮਾਤਮਾ ਦੇ ਹੁਕਮ ਅਨੁਸਾਰ ਇਸ ਸੰਸਾਰ ਨੂੰ ਚਲਾ ਰਹੇ ਹਨ।
ਚਾਰ ਵਰਨ ਘਰ ਬਾਰੀਆਂ, ਜਾਤ ਪਾਤ ਮਾਇਆ ਮੁਹਤਾਜੇ।
ਇਹ ਚਾਰੇ ਵਰਨ ਜੋ ਕਿ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਇਹ ਜੋ ਲੋਕ ਜੋ ਘਰ ਬਾਹਰ ਵਾਲੇ ਹਨ, ਭਾਵ ਕਿ ਗ੍ਰਹਿਸਤੀ ਅਤੇ ਜਾਤ ਪਾਤ ਦੇ ਵਿੱਚ ਇਹ ਜੋ ਫਸੇ ਹਨ ਤੇ ਮਾਇਆ ਦੇ ਇਹ ਜੋ ਮੁਹਤਾਜ, ਭਾਵ ਕਿ ਮਾਇਆ ਦੇ ਅਧੀਨ ਹਨ।
ਛੇ ਦਰਸ਼ਨ ਛੇ ਸ਼ਾਸਤਰਾ, ਪਾਖੰਡ ਕਰਮ ਕਰਨ ਦੇ ਵਾਜੇ।
ਇਹ ਜੋ ਛੇ ਦਰਸ਼ਨ ਮੰਨੇ ਗਏ ਹਨ, ਜੋਗੀ, ਜੰਗਮ, ਰੇਵੜੇ, ਸੰਨਿਆਸੀ, ਦਰਵੇਸ਼ ਤੇ ਬ੍ਰਾਹਮਣ, ਤੇ ਛੇ ਜੋ ਸ਼ਾਸਤਰ ਮੰਨੇ ਹਨ, ਸਾਂਖ, ਨਿਆਏ, ਪੂਰਬ ਮੀਮਾਂਸਾ, ਵਿਸ਼ੇਸ਼ਕ, ਪਤੰਜਲ ਤੇ ਵੇਦਾਂਤ।
ਵਿੱਚ ਲੱਗ ਕਰਕੇ ਜੋ ਸਾਰੇ ਜੋ ਪਖੰਡ ਦੇ ਜੋ ਕਰਮ ਕਰਦੇ ਹਨ, ਭਾਵ ਕਿ ਇਹ ਵਿਖਾਵਾ ਹੀ ਕਰਦੇ ਹਨ।
ਸੰਨਿਆਸੀ ਦਸ ਨਾਮ ਧਰ, ਜੋਗੀ ਬਾਰਹ ਪੰਥ ਨਿਵਾਜੇ।
ਇਹ ਜੋ ਸੰਨਿਆਸੀਆਂ ਦੇ ਆਪਣੇ ਹੀ ਜੋ ਮਤ ਦੱਸੇ ਹਨ, ਇਹਨਾਂ ਨੇ ਜੋ ਰੱਖੇ ਹੋਏ ਹਨ, ਜੋਗੀਆਂ ਨੇ ਜੋ ਬਾਰਾਂ ਜੋ ਪੰਥ ਵੀ ਆਪਣੇ ਹੀ ਚਲਾਏ ਹੋਏ ਹਨ।
ਦਹਿ ਦਿਸ ਬਾਰਹ ਵਾਟ ਹੋਏ, ਪਰ ਘਰ ਮੰਗਨ ਖਾਜ ਅਖਾਜੇ।
ਇਹ ਜੋ ਬਾਰਾਂ ਜੋ ਰਸਤਿਆਂ ਦੇ ਵਿੱਚ ਫਿਰਦੇ ਹੋਏ ਜੋ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦੇ ਫਿਰਦੇ ਹਨ, ਜਿਵੇਂ ਕਿ ਅਥਵਾ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਮਨ ਅਤੇ ਬੁੱਧ, ਤੇ ਇਹਨਾਂ ਇੰਦਰੀਆਂ ਦੇ ਰਾਹ ਦੇ ਵਿੱਚ ਭਟਕਦੇ ਫਿਰਦੇ ਹਨ ਤੇ ਪਰਾਏ ਘਰਾਂ ਦੇ ਵਿੱਚ ਮੰਗਦੇ ਫਿਰਦੇ ਹਨ ਖਾਣ ਵਾਲੀਆਂ ਵਸਤੂਆਂ, ਭਿੱਖਿਆ ਮੰਗਦੇ ਜਿਵੇਂ।
ਚਾਰ ਵਰਨ ਗੁਰ ਸਿੱਖ ਮਿਲ, ਸਾਧ ਸੰਗਤ ਵਿੱਚ ਅਨਹਦ ਵਾਜੇ।
ਤੇ ਚਾਰੇ ਵਰਨਾਂ ਦੇ ਗੁਰਸਿੱਖ ਆਪੋ ਵਿੱਚ ਜੋ ਮਿਲ ਕਰਕੇ ਸਾਧ ਸੰਗਤ ਦੇ ਵਿੱਚ ਜੋ ਇੱਕ ਰਸ ਨਾਮ ਦੇ ਜੋ ਵਾਜੇ ਵੱਜ ਰਹੇ ਹਨ, ਭਾਵ ਕਿ ਜੋ ਨਾਮ ਦਾ ਸਿਮਰਨ ਕਰ ਰਹੇ ਹਨ, ਭਾਵ ਕਿ ਬ੍ਰਾਹਮਣ ਨੇ ਇਹ ਚਾਰੇ ਵਰਨ ਅਲੱਗ ਕੀਤੇ ਹਨ, ਪਰ ਸਤਿਗੁਰੂ ਜੀ ਨੇ, ਗੁਰੂ ਸਾਹਿਬ ਜੀ ਨੇ ਇਹ ਚਾਰੇ ਵਰਨ ਇਕੱਠੇ ਕਰ ਦਿੱਤੇ।
ਗੁਰਮੁਖ ਵਰਨ ਅਵਰਨ ਹੋਏ, ਦਰਸ਼ਨ ਨਾਉ ਪੰਥ ਸੁਖ ਸਾਜੇ।
ਗੁਰਮੁਖ ਜਨ ਇਹ ਚਾਰੇ ਵਰਨਾਂ ਦੇ ਭੇਦ ਭਾਵ ਤੋਂ ਅਵਰਨ ਹੋ ਜਾਂਦੇ ਹਨ ਤੇ ਉਸ ਸੱਚੇ ਸਤਿਗੁਰੂ ਜੀ ਦੇ ਦਰਸ਼ਨ ਕਰਦੇ ਹਨ, ਸਤਿਗੁਰੂ ਜੀ ਦਾ ਨਾਮ ਜਪਦੇ ਹਨ, ਦਰਸ਼ਨ ਕਰਕੇ ਨਿਹਾਲ ਹੁੰਦੇ ਹਨ ਤੇ ਉਹਨਾਂ ਦਾ ਜੋ ਸੁੱਖ ਜੋ ਦਾ ਜੋ ਉਹਨਾਂ ਗੁਰਮੁਖਾਂ ਦਾ ਜੋ ਰਸਤਾ ਹੈ ਉਹ ਸੁਖਦਾਇਕ ਬਣ ਜਾਂਦਾ ਹੈ।
ਸੱਚਾ ਸੱਚ ਸੱਚਾ, ਕੂੜ ਕੂੜੇ ਪਾਜੇ।
ਇਸ ਪ੍ਰਕਾਰ ਜੋ ਸੱਚ ਸੱਚਾ ਹੈ ਤੇ ਝੂਠਾ ਝੂਠ ਹੈ, ਭਾਵ ਕਿ ਜੋ ਕੂੜ ਝੂਠ ਝੂਠ ਹੀ ਰਹਿੰਦਾ ਹੈ ਤੇ ਸੱਚ ਸੱਚ ਹੀ ਹੈ।
ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸੈ ਅਵਗੁਣ ਆਰੀ।
ਸਤਿਗੁਰੂ ਜੀ ਦੀ ਜੋ ਗੁਣਾਂ ਦੇ ਖਜ਼ਾਨੇ ਹਨ ਗਰੀਬ ਨਵਾਜ਼ ਜੀ, ਤੇ ਔਗਣ ਆਰਿਆਂ ਦੇ ਉੱਪਰ ਪਰਉਪਕਾਰ ਕਰਦੇ ਹਨ ਤੇ ਬਖਸ਼ ਦਿੰਦੇ ਹਨ।
ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੀ।
ਸਤਿਗੁਰੂ ਜੀ ਪੂਰਨ ਵੈਦ ਹਨ, ਜਿਨ੍ਹਾਂ ਨੇ ਜੋ ਅਸਾਧ, ਜੋ ਨਾ ਸਾਧੇ ਜਾਣ ਵਾਲੇ ਜੋ ਪੰਜੇ ਰੋਗ, ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ, ਆਪਣੇ ਜੋ ਸ਼ਬਦ ਦੁਆਰਾ ਸਿੱਖਾਂ ਦੇ ਜੋ ਦੂਰ ਕੀਤੇ ਹਨ।
ਸੁਖ ਸਾਗਰ ਗੁਰ ਦਿਓ ਹੈ, ਸੁਖ ਦੇ ਮੇਲ ਲਏ ਦੁਖ ਆਰੇ।
ਗੁਰਦੇਵ ਭਾਵ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਖਾਂ ਦੇ ਸਾਗਰ ਸਮੁੰਦਰ ਹਨ। ਦੁਖੀਆਂ ਨੂੰ ਸੁੱਖ ਦੇ ਕਰਕੇ ਆਪਣੇ ਵਿੱਚ ਮੇਲ ਲੈਂਦੇ ਹਨ।
ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ।
ਪੂਰਨ ਸਤਿਗੁਰੂ ਜੀ ਵੈਰ ਤੋਂ ਰਹਿਤ ਹਨ, ਜਿਨ੍ਹਾਂ ਦੇ ਨਿੰਦਕ ਦੋਸ਼ੀ ਬੇਮੁਖ ਵੀ ਸੰਸਾਰ ਸਮੁੰਦਰ ਤੋਂ ਜਿਨ੍ਹਾਂ ਨੇ ਤਾਰੇ ਹਨ।
ਸਤਿਗੁਰ ਪੁਰਖ ਸੁਜਾਨ ਹੈ, ਵੱਡੀ ਅਜਾਣ ਮੁਗਧ ਨਿਸਤਾਰੇ।
ਸਤਿਗੁਰੂ ਜੀ ਸ਼੍ਰੇਸ਼ਟ ਜਾਣਕਾਰੀ ਰੱਖਣ ਵਾਲੇ ਭਾਵ ਕਿ ਅੰਤਰਜਾਮੀ ਪੁਰਖ ਹਨ, ਜੋ ਵੱਡੇ ਅਗਿਆਨੀਆਂ ਅਤੇ ਮੂਰਖਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹਨ।
ਸਤਿਗੁਰ ਆਗੂ ਜਾਣੀਐ, ਬਾਹ ਪਕੜ ਅੰਧਲੇ ਉਧਾਰੀ।
ਸਤਿਗੁਰੂ ਜੀ ਸੱਚੇ ਆਗੂ ਜਾਣਦੀ ਜਾਣੀਏ, ਭਾਵ ਕਿ ਸਤਿਗੁਰੂ ਜੀ ਨੂੰ ਸੱਚੇ ਆਗੂ ਜਾਣਨਾ ਕਰੀਏ, ਜਿਨ੍ਹਾਂ ਦੇ ਕੋਲ ਜੋ ਵਿਵੇਕ ਵੈਰਾਗ ਰੂਪੀ ਜੋ ਅੱਖਾਂ ਹਨ। ਸਤਿਗੁਰੂ ਜੀ ਨੇ ਹੀ ਅਗਿਆਨੀਆਂ ਨੂੰ ਵੈਰਾਗ ਵਿਵੇਕ ਦੇ ਨੇਤਰ ਬਖਸ਼ ਕੇ ਬਿਰਤੀ ਰੂਪੀ ਜੋ ਬਾਹਾਂ ਫੜ ਕੇ ਸੰਸਾਰ ਦਾ ਤਾਰ ਲਿਆ ਹੈ, ਜੋ ਉਧਾਰ ਕੀਤਾ ਹੈ।
ਮਾਨ ਨਿਮਾਣੈ ਸਦ ਬਲਿਹਾਰੀ।
ਸਤਿਗੁਰੂ ਜੀ ਨੇ ਨਿਮਾਣਿਆਂ ਨੂੰ ਮਾਣ ਦੇਣ ਵਾਲੇ, ਇਸ ਲਈ ਉਸ ਤੋਂ ਹੀ ਜੋ ਮੈਂ ਜੋ ਸਦਾ ਭਾਵ ਕਿ ਭਾਈ ਗੁਰਦਾਸ ਜੀ ਕਹਿੰਦੇ ਹਨ, ਅਸੀਂ ਸਤਿਗੁਰੂ ਜੀ ਤੋਂ ਕੁਰਬਾਨ ਜਾਂਦੇ ਹਾਂ, ਅਸੀਂ ਬਲਿਹਾਰ ਜਾਂਦੇ ਹਾਂ।
ਸਤਿਗੁਰ ਪਾਰਸ ਪਰਸ ਕੈ, ਕੰਚਨ ਕਰੈ ਮਨੂਰ ਮਲੀਣਾ।
ਗਰੀਬ ਨਵਾਜ ਜੀ ਪਾਰਸ ਰੂਪ ਹਨ। ਆਪਣੀ ਕਿਰਪਾ ਦ੍ਰਿਸ਼ਟੀ ਦੀ ਜੋ ਸਪਸ਼ਟ ਰਸਤਾ ਜੋ ਜਗਿਆਸੂਆਂ ਦੇ ਜੋ ਸੜੇ ਭਾਵ ਕਿ ਜੋ ਸੜੇ ਲੋਹੇ ਦੀ ਜੋ ਮੈਲ ਵਤ ਹੋਏ ਮਨ ਨੂੰ ਸੋਨੇ ਵਾਂਗ ਸ਼ੁੱਧ ਕਰ ਦਿੰਦੇ ਹਨ।
ਸਤਿਗੁਰ ਬਾਵਨ ਚੰਦਨੋ, ਵਾਸ ਸੁਵਾਸ ਕਰੈ ਲਾਖੀਣਾ।
ਸਤਿਗੁਰੂ ਜੀ ਬਾਵਨ ਚੰਦਨ ਰੂਪ ਹਨ, ਜੋ ਆਪਣੀ ਜੋ ਸ਼੍ਰੇਸ਼ਟ ਭਗਤੀ ਰੂਪੀ ਵਾਸ਼ਨਾ ਜੋ ਸੁਗੰਧੀ ਗੁਰਸਿੱਖਾਂ ਦੇ ਹਿਰਦੇ ਦੇ ਵਿੱਚ ਵਸਾ ਕਰਕੇ ਉਹਨਾਂ ਨੂੰ ਅਲੱਖ ਸਰੂਪ ਜੋ ਪਰਮੇਸ਼ਰ ਨੂੰ ਲਖਣ ਵਾਲੇ ਕਰ ਦਿੰਦੇ ਹਨ।
ਸਤਿਗੁਰ ਪੂਰਾ ਪਾਰਜਾਤ, ਸਿੰਮਲ ਸਫਲ ਕਰੈ ਸੰਗ ਲੀਣਾ।
ਪੂਰੇ ਸਤਿਗੁਰੂ ਜੀ ਦੀ ਜੋ ਕਲਪ ਬ੍ਰਿਛ ਦੀ ਨਿਆਈ ਹਨ, ਕਿਉਂਕਿ ਉਹ ਜੋ ਸਿੰਮਲ ਰੁੱਖ ਦੀ ਨਿਆਈ ਜੋ ਗੁਣਾਂ ਤੋਂ ਜੋ ਹੀਣੇ ਪੁਰਸ਼ਾਂ ਨੂੰ ਵੀ ਸੰਗ ਲੈਣਾ, ਆਪਣੇ ਨਾਲ ਮੇਲ ਲੈਣਾ ਤੇ ਸਹਿਤ ਗਿਆਨ ਦੇ ਫਲ ਭਾਵ ਕਿ ਸ਼ੁਭ ਗੁਣਾਂ ਵਾਲੇ ਕਰ ਦਿੰਦੇ ਹਨ।
ਮਾਨ ਸਰੋਵਰ ਸਤਿਗੁਰੂ ਕੰਗ ਹੂੰ ਹੰਸ ਜਲਹੂੰ ਦੁੱਧ ਪੀਣਾ।
ਗਰੀਬ ਨਵਾਜ ਜੀ ਮਾਨਸ ਸਰੋਵਰ ਦੀ ਨਿਆਈ ਹਨ, ਕਿਉਂਕਿ ਜਿਹੜੇ ਕਾਂ ਦੀ ਨਿਆਈ ਵਿਸ਼ੇ ਰੂਪ ਗੰਦਗੀ ਖਾਣ ਵਾਲੇ ਹਨ, ਉਹਨਾਂ ਨੂੰ ਸਤਿਗੁਰੂ ਜੀ ਜੋ ਸ਼ਰਵਣ ਮੰਨਣ ਤੇ ਨਿਧਾਸਨ ਰੂਪ ਜੋ ਇਸ਼ਨਾਨ ਕਰਾ ਕਰਕੇ ਹੰਸਾਂ ਦੀ ਨਿਆਈ ਜੋ ਤਤ ਬੇਤੇ ਬ੍ਰਹਮ ਗਿਆਨੀ ਬਣਾ ਦਿੰਦੇ ਹਨ।
ਗੁਰ ਤੀਰਥ ਦਰਿਆਉ ਹੈ ਪਸੂ ਪਰੇਤ ਕਰੈ ਪਰਬੀਣਾ।
ਸਤਿਗੁਰੂ ਜੀ ਦਰਿਆ ਰੂਪੀ ਤੀਰਥ ਹਨ। ਜਿਸ ਤਰ੍ਹਾਂ ਦਰਿਆ ਸਾਰੀਆਂ ਨਦੀਆਂ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ, ਭਾਵ ਕਿ ਆਪਣਾ ਹੀ ਰੂਪ ਕਰ ਲੈਂਦਾ ਹੈ, ਐਵੇਂ ਹੀ ਜੋ ਪ੍ਰਤੱਖ ਪਸ਼ੂ ਜੋ ਪ੍ਰੇਤਾਂ ਨੂੰ ਦਾ ਜੋ ਸੁਭਾਅ ਹੈ, ਉਸ ਵਾਲੇ ਜੋ ਪਸ਼ੂ ਬਿਰਤੀ ਮਨੁੱਖ, ਜਿਵੇਂ ਕਿ ਪਸ਼ੂ ਦਾ ਸੁਭਾਅ ਹੈ, ਜਿਵੇਂ ਉਹ ਪਸ਼ੂ ਬਿਰਤੀ ਮਨੁੱਖ ਦਾ ਸੁਭਾਅ ਹੋ ਜਾਂਦਾ, ਸਤਿਗੁਰੂ ਜੀ ਉਸ ਨੂੰ ਵੀ ਜੋ ਬਖਸ਼ ਕਰਕੇ ਮਤ ਬੁੱਧ ਬਖਸ਼ ਕਰਕੇ ਆਪਣਾ ਜੋ ਸਰੂਪ ਦਿੰਦੇ ਹਨ, ਉਸ ਉਸ ਨੂੰ ਵੀ ਬਖਸ਼ ਲੈਂਦੇ ਹਨ, ਆਪਣੇ ਆਪ ਵਿੱਚ ਮੇਲ ਲੈਂਦੇ ਹਨ, ਗਿਆਨੀ ਬਣਾ ਦਿੰਦੇ ਹਨ।
ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਓਡੀਣਾ।
ਸਤਿਗੁਰੂ ਜੀ ਸੰਸਾਰ ਦੇ ਜੋ ਕੈਦਖਾਨੇ ਦੇ ਵਿੱਚ ਪਏ ਹੋਏ ਜੀਵਾਂ ਨੂੰ ਛਡਾਉਣ ਵਾਲੇ ਹਨ। ਇਹ ਜੋ ਮਾਤਾ ਦੇ ਗਰਭ ਦੇ ਵਿੱਚ, ਇਹ ਜੋ ਮਾਇਆ ਰੂਪ ਦੇ ਕੈਦਖਾਨੇ ਦੇ ਵਿੱਚ ਇਹ ਜੋ ਜੀਵ ਪਿਆ ਹੈ, ਜੋ ਜੀਵ ਨੂੰ ਬੰਧਨਾ ਪਈ ਹੈ, ਇਸ ਦੇ ਵਿੱਚੋਂ ਛਡਾਉਣ ਵਾਲੇ ਗਰੀਬ ਨਵਾਜ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ।
ਗੁਰਮੁਖ ਮਨ ਅਪਤੀਜ ਪਤੀਣਾ।
ਗੁਰੂ ਨਾਲ ਇੱਕ ਮਿੱਕ ਹੋਏ ਗੁਰਮੁਖਾਂ ਦੀ ਸੰਗਤ ਦੇ ਵਿੱਚ ਆ ਕਰਕੇ ਅਪਤੀਜ ਨਾ ਪਤੀਜਣ ਵਾਲਾ ਜੋ ਮਨ ਨੂੰ ਪਤੀਜ ਜਾਂਦਾ ਹੈ, ਭਾਵ ਕਿ ਭਰੋਸੇ ਵਾਲਾ ਬਣ ਜਾਂਦਾ ਹੈ। ਇੱਥੇ ਹੀ ਜੋ ਕਿ ਵੀਹ ਪੌੜੀਆਂ ਦੀ ਕਥਾ ਸੰਪੂਰਨ ਹੋਈ ਹੈ। ਇੱਕੀਵੀਂ ਪੌੜੀ ਦੀ ਕਥਾ ਆਉਣ ਵਾਲੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਕਥਾ ਵਿਚਾਰਾ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ।
ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਓਢੀਣਾ। ਗੁਰਮੁਖ ਮਨ ਅਪਤੀਜ ਪਤੀਣਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਹੇ ਅਚੁੱਤ ਹੇ ਪਾਰ ਬ੍ਰਹਮ,
ਅਬਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮਾ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੀਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਬੀਕ।
ਹੇ ਪਰੰਪਰ ਹਰ ਹਰੇ,
ਹੈ ਭੀ ਹੋਵਨ ਹਾਰ,
ਹੇ ਸੰਤ ਹੈ ਕੈ ਸਦਾ ਸੰਗ,
ਨਿਧਾਰ ਆਧਾਰ।
ਹੇ ਠਾਕੁਰ ਹੋ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਈ,
ਨਾਨਕ ਦੀਜੈ ਨਾਮ ਦਾਨ,
ਰਾਖੋ ਹਿਐ ਪਰੋਈ।
ਆਏ ਪ੍ਰਭ ਸਰਨਾਗਤੀ,
ਕਿਰਪਾ ਨਿਧ ਦਇਆਲ,
ਏਕ ਅਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
waheguru ਨਾਮ ਜਹਾਜ ਹੈ,
ਚੜੇ ਸੋ ਉਤਰੈ ਪਾਰ,
ਜੋ ਸ਼ਰਦਾ ਕਰ ਸੇਵੰਦੇ,
ਪਾਰ ਉਤਾਰਨ ਹਾਰ।
waheguru ਨਾਮ ਜਹਾਜ ਹੈ,
ਚੜੇ ਸੋ ਉਤਰੈ ਪਾਰ,
ਜੋ ਸ਼ਰਦਾ ਕਰ ਸੇਵੰਦੇ,
ਪਾਰ ਉਤਾਰਨ ਹਾਰ।
waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਕਿਹੜਾ?